ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਇਹਨਾਂ 6 ਹਾਲਾਤਾਂ ਵਿੱਚ ਕਦੇ ਵੀ ਪਾਠ ਸਾਨੂੰ ਗੁਟਕਾ ਸਾਹਿਬ ਤੋਂ ਨਹੀਂ ਕਰਨਾ ਚਾਹੀਦਾ। ਸੋ ਉਹ ਕਿਹੜੇ ਹਾਲਾਤ ਹਨ ਜਿਨ੍ਹਾਂ ਦੇ ਵਿੱਚ ਜੇਕਰ ਅਸੀਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤਾਂ ਸਾਡਾ ਕੀਤਾ ਹੋਇਆ ਪਾਠ ਗੁਰੂ ਚਰਨਾਂ ਵਿੱਚ ਪ੍ਰਵਾਨ ਨਹੀਂ ਹੋਵੇਗਾ, ਨਾ ਹੀ ਸਾਡੀ ਕੀਤੀ ਹੋਈ ਅਰਦਾਸ ਕਬੂਲ ਹੋਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੇ ਦਰ ਤੇ ਕੀਤਾ ਹੋਇਆ ਪਾਠ, ਪਰਮਾਤਮਾ ਦੀ ਯਾਦ ਵਿੱਚ ਕੀਤਾ ਹੋਇਆ ਪਾਠ ਸਾਡਾ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਅੱਜ ਜਿਨ੍ਹਾਂ ਬੇਨਤੀਆਂ ਨੂੰ ਸਾਂਝਾ ਕਰਨਾ ਹੈ ਜੀ, ਇਹ ਬੇਨਤੀਆਂ ਥੋੜ੍ਹੀਆਂ ਜਿਹੀਆਂ ਸਮਝਣ ਵਾਲੀਆਂ ਹਨ। ਗੁਟਕਾ ਸਾਹਿਬ ਤੋਂ ਕਦੇ ਵੀ ਇਹਨਾਂ ਹਾਲਾਤਾਂ ਵਿੱਚ ਜਿਹੜਾ ਪਾਠ ਸਾਨੂੰ ਨਹੀਂ ਕਰਨਾ ਚਾਹੀਦਾ ਤੇ ਪਾਠ ਫਿਰ ਕਦੇ ਵੀ ਪ੍ਰਵਾਨ ਨਹੀਂ ਹੁੰਦਾ। ਜੇਕਰ ਅਜਿਹੀ ਸਥਿਤੀ ਵਿੱਚ, ਇਹੋ ਜਿਹੇ ਹਾਲਾਤਾਂ ਦੇ ਵਿੱਚ ਪਾਠ ਕੀਤਾ ਜਾਵੇ ਤਾਂ ਸਾਡੇ ਉੱਤੇ ਪਰਮਾਤਮਾ ਦੀ ਕਿਰਪਾ ਨਹੀਂ ਹੋਵੇਗੀ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਮਨ ਨੂੰ ਬਹੁਤ ਜ਼ਿਆਦਾ ਸਕੂਨ ਦੇਣ ਵਾਲੀ ਹੈ ਤੇ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਬਾਖੂਬੀ ਹੀ ਸਮਝਦੇ ਹਾਂ। ਇਸ ਚੀਜ਼ ਤੇ ਆਪਾਂ ਆਪਣੀ ਸਹਿਮਤੀ ਜਿਹੜੀ ਹੈ ਉਹ ਜ਼ਰੂਰ ਬਣਾਉਂਦੇ ਹਾਂ। ਸਾਧ ਸੰਗਤ ਜੀ, ਆਪਾਂ ਇਸ ਚੀਜ਼ ਨੂੰ ਸਮਝਦੇ ਹਾਂ ਜਿੱਥੋਂ ਤੱਕ ਹੈ, ਆਪਾਂ ਇਸ ਚੀਜ਼ ਤੇ ਜ਼ਰੂਰ ਗੌਰ ਵੀ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਵੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਦੀ ਪਾਵਨ ਬਾਣੀ ਦਾ ਪਾਠ ਕਰਦੇ ਹਾਂ ਤੇ ਮਨ ਨੂੰ ਜਿਹੜਾ ਹੈ ਬੜਾ ਹੀ ਸਕੂਨ ਮਿਲਦਾ ਹੈ। ਮਨ ਦੇ ਵਿੱਚ ਇੱਕ ਆਸ ਜਾਗ ਜਾਂਦੀ ਹੈ ਕਿ ਗੁਰੂ ਦੇ ਨੇੜੇ ਅਸੀਂ ਹੋ ਚੁੱਕੇ ਹਾਂ, ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪ੍ਰਵਾਨ ਕਰ ਲਿਆ ਹੈ। ਸਾਡੀ ਕੀਤੀ ਹੋਈ ਬਾਣੀ ਦਾ ਪਾਠ ਗੁਰੂ ਚਰਨਾਂ ਵਿੱਚ ਪ੍ਰਵਾਨ ਹੋ ਚੁੱਕਾ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇੱਕ ਗੱਲ ਨਾਲ ਦੇ ਨਾਲ ਹੀ ਕਹਿ ਦਿੱਤੀ ਹੈ। ਮੇਰੇ ਪਾਤਸ਼ਾਹ ਜੀ ਆਖਦੇ ਹਨ, ਪੜ੍ਹ ਪੜ੍ਹ ਪੰਡਿਤ ਮੋਨੀ ਥਕੇ, ਦੂਜੇ ਪਾਏ ਪਤ ਖੋਈ। ਪੰਡਿਤ ਲੋਕ ਸ਼ਾਸਤਰ ਧਾਰਮਿਕ ਪੁਸਤਕਾਂ ਨੂੰ ਪੜ੍ਹ ਪੜ੍ਹ ਕੇ ਥੱਕ ਗਏ ਹਨ। ਮੌਨਧਾਰੀ ਸਾਧੂ ਸਮਾਧੀਆਂ ਲਾ ਲਾ ਥੱਕ ਗਏ ਹਨ। ਗੁਰੂ ਦੀ ਸ਼ਰਨ ਤੋਂ ਬਿਨਾਂ 84 ਦੇ ਗੇੜ ਤੋਂ ਖਲਾਸੀ ਪ੍ਰਾਪਤ ਨਹੀਂ ਹੁੰਦੀ। ਉਹਨਾਂ ਨੇ ਸਗੋਂ ਪ੍ਰਭੂ ਤੋਂ ਬਿਨਾਂ ਹੋਰ ਦੇ ਪਿਆਰ ਵਿੱਚ ਆਪਣੀ ਇੱਜ਼ਤ ਵੀ ਗਵਾ ਲਈ ਹੈ। ਅਸਲੀ ਪਰਮਾਰਥ, ਅਸਲੀ ਮਾਰਗ, ਅਸਲੀ ਗੁਰੂ ਨੂੰ ਹੀ ਪਹਿਚਾਣਿਆ ਨਹੀਂ ਹੈ। ਦੂਜੇ ਪਾਸੇ ਨੂੰ ਭੱਜੇ ਫਿਰਦੇ ਹਨ। ਕਿਸੇ ਬਾਬੇ ਦੇ ਡੇਰੇ ਤੇ ਫਿਰਦੇ ਰਹੇ ਹਨ। ਕੋਈ ਕਿਹੜੇ ਤੇ ਕੋਈ ਕਿਹੜੇ ਦੇਹਧਾਰੀ ਦੇ ਮਨ ਵਿੱਚ ਲੱਗਿਆ ਹੋਇਆ ਹੈ, ਉਸ ਦੇ ਪਿੱਛੇ ਲੱਗ ਕੇ ਆਪਣੀ ਇੱਜ਼ਤ ਗਵਾ ਰਿਹਾ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਹੀਂ ਪਹਿਚਾਣ ਰਹੇ।
ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ, ਜਿਹੜੀ ਗੁਰੂ ਦੀ ਬਾਣੀ ਹੈ ਇਹ 84 ਲੱਖ ਬੰਦ ਖਲਾਸੀ ਨੂੰ ਕੱਟਣ ਵਾਲੀ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਿਆਰ ਹੈ ਇਹ ਕਿਸੇ ਭਾਗਾਂ ਵਾਲਿਆਂ ਦੇ ਹਿੱਸੇ ਹੀ ਆਉਂਦਾ ਹੈ। ਸਾਧ ਸੰਗਤ ਜੀ, ਹਰ ਇੱਕ ਦੇ ਹਿੱਸੇ ਨਹੀਂ ਆ ਸਕਦਾ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਵਿਸ਼ੇ ਨੂੰ ਸਮਝ, ਧੁਰ ਕੀ ਬਾਣੀ ਭਾਵ ਜਿਹੜੀ ਧੁਰ ਤੱਕ ਸਾਥ ਦੇਣ ਵਾਲੀ ਹੈ। ਧੁਰ ਕੀ ਬਾਣੀ ਇਹ ਉੱਥੋਂ ਦੀ ਬਾਣੀ ਹੈ ਜਿੱਥੋਂ ਹੋਰ ਕੋਈ ਨਹੀਂ ਤੈਨੂੰ ਨਾਲ ਲੈ ਜਾ ਸਕਦਾ, ਜਿੱਥੇ ਕੇਵਲ ਚੰਗੇ ਕਰਮ ਹੀ ਨਾਲ ਜਾਂਦੇ ਹਨ ਤੇ ਜਿੱਥੇ ਬੰਦੇ ਨੂੰ ਇਕੱਲੇ ਹੀ ਜਾਣਾ ਪੈਂਦਾ ਹੈ, ਕਿਸੇ ਦਾ ਸਾਥ ਉੱਥੇ ਨਹੀਂ ਪੁੱਗਦਾ। ਸਾਧ ਸੰਗਤ ਜੀ, ਇਹ ਗੱਲ ਯਾਦ ਰੱਖ ਲੈਣਾ, ਉਸ ਧਰਤੀ ਤੇ ਉਸ ਥਾਂ ਤੇ ਇੱਥੇ ਬੰਦੇ ਨੇ ਆਪ ਹੀ ਜਾਣਾ ਹੈ ਜਿੱਥੇ ਜਾ ਕੇ ਕੇਵਲ ਪਰਮਾਤਮਾ ਹੀ ਤੁਹਾਡਾ ਸਹਾਈ ਹੋਵੇਗਾ। ਲੋਕ ਸੁਖੀਏ ਪਰਲੋਕ ਸੁਹੇਲੇ, ਉਹ ਲੋਕ ਪਰਲੋਕ ਪਰੇ ਦੇ ਲੋਕ ਜਿਹਨੂੰ ਅੱਜ ਤੱਕ ਕਿਸੇ ਨੇ ਨਹੀਂ ਵੇਖਿਆ। ਸਾਧ ਸੰਗਤ ਜੀ, ਆਪਾਂ ਵੇਖਦੇ ਵੀ ਉੱਥੇ ਜਿੱਥੇ ਕੋਈ ਨਹੀਂ ਜਾ ਸਕਦਾ, ਜਿੱਥੇ ਇਕੱਲੇ ਨੂੰ ਜਾਣਾ ਪੈਣਾ ਹੈ। ਸਤਿਗੁਰੂ ਦੀ ਪਾਵਨ ਬਾਣੀ ਉੱਥੋਂ ਦੀ ਹੈ ਜਿੱਥੇ ਇਹ ਸਹਾਈ ਹੋਵੇਗੀ, ਜਿੱਥੇ ਇਹਨੇ ਤੇਰਾ ਆਸਰਾ ਬਣਨਾ ਹੈ। ਸੋ ਸਾਧ ਸੰਗਤ ਜੀ, ਪਰਮਾਤਮਾ ਦਾ ਨਾਮ ਲੈਣ ਲੱਗਿਆਂ ਤੁਹਾਨੂੰ ਬਹੁਤ ਹੀ ਸੁਚਮਤਾ ਰੱਖਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ। ਅੰਮ੍ਰਿਤ ਵੇਲੇ ਦੇ ਨਾਲ ਜੁੜ ਕੇ ਤੁਹਾਨੂੰ ਆਪਣੇ ਬਿਸਤਰ ਤੋਂ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਜੀ, ਤੁਸੀਂ ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਆ ਹੈ। ਜਾਗਣਾ ਬਖਸ਼ ਕੇ ਤੁਸੀਂ ਆਪਣੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਆਪਣਾ ਮੂੰਹ ਹੱਥ ਧੋ ਕੇ ਇਸ਼ਨਾਨ ਵਗੈਰਾ ਕਰ ਲੈਣਾ ਹੈ ਤੇ ਸਭ ਤੋਂ ਪਹਿਲਾਂ ਤੁਸੀਂ ਗੁਰੂ ਦੀ ਬਾਣੀ ਵਿੱਚ ਹਾਜ਼ਰੀ ਲਗਵਾਉਣੀ ਹੈ। ਗੁਰੂ ਦੀ ਬਾਣੀ ਲਈ ਹਾਜ਼ਰੀ ਲਗਵਾਉਣ ਤੋਂ ਪਹਿਲਾਂ ਤੁਸੀਂ ਪੂਰੀ ਹੀ ਸੁਚਮਤਾ ਰੱਖਣੀ ਹੈ। ਗੁਟਕਾ ਸਾਹਿਬ ਨੂੰ ਹੱਥ ਲਗਾਉਣ ਤੋਂ ਪਹਿਲਾਂ ਹੱਥ ਤੁਹਾਡੇ ਬਿਲਕੁਲ ਹੀ ਸਾਫ਼ ਸੁਥਰੇ ਹੋਣੇ ਚਾਹੀਦੇ ਹਨ। ਤੁਹਾਡੇ ਗੁਟਕਾ ਸਾਹਿਬ ਜਿਹੜੇ ਹਨ ਉਹ ਵੀ ਸਾਫ਼ ਸੁਥਰੀਆਂ ਪਲਕਾਂ ਦੇ ਵਿੱਚ ਲਪੇਟੇ ਹੋਣੇ ਚਾਹੀਦੇ ਹਨ। ਇਹ ਨਹੀਂ ਕਿ ਅਸੀਂ ਜਿੱਥੇ ਮਰਜ਼ੀ ਕਿਤਾਬਾਂ ਦੀ ਤਰ੍ਹਾਂ ਰੱਖੇ ਹੋਣ। ਨਹੀਂ ਸਾਧ ਸੰਗਤ ਜੀ, ਇਸ ਤਰ੍ਹਾਂ ਬੇਅਦਬੀ ਹੁੰਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਅੰਸ਼ ਹੀ ਗੁਟਕਾ ਸਾਹਿਬ ਹੁੰਦੇ ਹਨ। ਉਹਨਾਂ ਨੂੰ ਵੀ ਸੋਹਣੀਆਂ ਤੇ ਸਾਫ਼ ਸੁਥਰੀਆਂ ਮਲਮਲ ਦਾ ਚਾਹੇ ਤੁਸੀਂ ਕੱਪੜਾ ਲੈ ਲਓ, ਉਸ ਵਿੱਚ ਉਹ ਪੋਥੀਆਂ ਲਪੇਟੀਆਂ ਹੋਣੀਆਂ ਚਾਹੀਦੀਆਂ ਹਨ ਜਿਸ ਤੋਂ ਤੁਸੀਂ ਬਾਣੀ ਦਾ ਜਾਪ ਕਰਨਾ ਹੈ, ਕਿਉਂਕਿ ਬਾਣੀ ਤਾਂ ਬੜੀ ਹੀ ਪਾਵਨ ਬਾਣੀ ਹੈ। ਕਿੱਡੀ ਵੱਡੀ ਜ਼ਿੰਮੇਵਾਰੀ ਸਾਡੀ ਗੁਟਕਾ ਸਾਹਿਬ ਪ੍ਰਤੀ ਵੀ ਬਣਦੀ ਹੈ। ਸਾਧ ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਜਦੋਂ ਵੀ ਪਾਠ ਦੀ ਸਮਾਪਤੀ ਕਰਨੀ ਹੈ, ਅਰਦਾਸ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਕਿ ਪਰਮਾਤਮਾ ਜੀ, ਤੁਸੀਂ ਸਾਡੇ ਕੋਲੋਂ ਸੇਵਾ ਲਈ ਹੈ, ਅਸੀਂ ਕੌਣ ਹੁੰਦੇ ਹਾਂ ਪਾਠ ਕਰਨ ਵਾਲੇ।
ਤਾਂ ਪਰਮਾਤਮਾ ਦਾ ਉਸ ਵੇਲੇ ਵੀ ਸ਼ੁਕਰਾਨਾ ਕਰੋ। ਜੇਕਰ ਘਰ ਦਾ ਇੱਕ ਜੀਅ ਵੀ ਉੱਠ ਕੇ ਸਵੇਰੇ ਅੰਮ੍ਰਿਤ ਵੇਲੇ ਪਰਮਾਤਮਾ ਦੀ ਬਾਣੀ ਦਾ ਜਾਪ ਕਰ ਲੈਂਦਾ ਹੈ ਤਾਂ ਸਾਰੇ ਹੀ ਪਰਿਵਾਰ ਦਾ ਭਲਾ ਹੋ ਸਕਦਾ ਹੈ। ਇੰਨੀ ਬਾਣੀ ਦੇ ਵਿੱਚ ਤਾਕਤ ਹੈ। ਸਾਧ ਸੰਗਤ ਜੀ, ਸਾਨੂੰ ਇਸ ਬਾਣੀ ਤੋਂ ਕਦੇ ਵੀ ਦੂਰ ਨਹੀਂ ਹੋਣਾ ਚਾਹੀਦਾ। ਜਿਸ ਘਰ ਦੇ ਵਿੱਚ ਆਂਡਾ, ਮੀਟ, ਸ਼ਰਾਬ ਹੁੰਦਾ ਹੈ ਜਾਂ ਜਿਸ ਦਾ ਸੇਵਨ ਹੁੰਦਾ ਹੈ, ਉਸ ਘਰ ਵਿੱਚ ਜਿਹੜਾ ਜੀਅ ਵੀ ਕੋਈ ਪਾਠ ਕਰਦਾ ਹੈ, ਉਹਨੂੰ ਤਾਂ ਖਾਸ ਹੀ ਸੁਚਮਤਾ ਰੱਖਣੀ ਚਾਹੀਦੀ ਹੈ। ਉਸ ਨੂੰ ਪਾਵਨ ਬਾਣੀ ਦਾ ਸਰੂਪ ਉੱਥੇ ਰੱਖਣਾ ਚਾਹੀਦਾ ਹੈ ਜਿੱਥੇ ਉਹ ਆਂਡੇ, ਮੀਟ, ਸ਼ਰਾਬ ਵਾਲਾ ਵਿਅਕਤੀ ਨਹੀਂ ਪਹੁੰਚਦਾ ਜਾਂ ਜਿੱਥੇ ਉਹ ਖਾ ਪੀ ਕੇ ਨਹੀਂ ਪਹੁੰਚਦਾ। ਉਸ ਨੂੰ ਬਹੁਤ ਹੀ ਸੋਹਣੀਆਂ ਪਲਕਾਂ ਦੇ ਵਿੱਚ ਸਜਾ ਕੇ ਰੱਖਣਾ ਹੈ। ਤੇ ਸਾਧ ਸੰਗਤ ਜੀ, ਹੋ ਸਕੇ ਤਾਂ ਉਸਦੇ ਹੱਥਾਂ ਦੀ ਪਹੁੰਚ ਤੋਂ ਦੂਰ ਹੀ ਰੱਖੋ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਗੁਟਕਾ ਸਾਹਿਬ ਦੀ ਨਿਰਾਦਰੀ ਹੋਵੇਗੀ। ਸੋ ਸਾਧ ਸੰਗਤ ਜੀ, ਜਿਹੜੇ ਹੋਰ ਹੀ ਦੇਹਧਾਰੀ ਲੋਕਾਂ ਦੇ ਪਿੱਛੇ ਲੱਗੇ ਹੋਏ ਹਨ, ਡੇਰੇਧਾਰੀ ਬਾਬਿਆਂ ਦੇ ਪਿੱਛੇ ਲੱਗੇ ਹੋਏ ਹਨ, ਉਹ ਬਾਣੀ ਨੂੰ ਮੰਨਣ ਲਈ ਤਿਆਰ ਨਹੀਂ ਹਨ। ਇਸ ਬਾਣੀ ਤੋਂ ਕੰਨੀ ਕਤਰਾ ਰਹੇ ਹਨ, ਇਸ ਬਾਣੀ ਤੋਂ ਦੂਰ ਭੱਜ ਰਹੇ ਹਨ। ਇਸ ਬਾਣੀ ਤੋਂ ਅਸੀਂ ਦੂਰ ਜਾ ਰਹੇ ਹਾਂ, ਜੋ ਸਾਨੂੰ ਨਹੀਂ ਜਾਣਾ ਚਾਹੀਦਾ। ਸਾਧ ਸੰਗਤ ਜੀ, ਇਸ ਬੇਨਤੀ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝ ਲੈਣਾ ਜੀ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਸਤਿਕਾਰ ਕਰੀਏ। ਸੋ ਹੁਣ ਗੱਲ ਕਰਦੇ ਹਾਂ ਜੀ, ਕਿੱਥੇ ਅਸੀਂ ਪਾਠ ਕਰ ਸਕਦੇ ਹਾਂ ਤੇ ਕਿੱਥੇ ਨਹੀਂ। ਆਮ ਤੌਰ ਤੇ ਬਹਾਨਾ ਹੁੰਦਾ ਹੈ ਜੀ ਕਿ ਮੈਂ ਤੇ ਪਾਠ ਕਰਨਾ ਹੀ ਹੈਗਾ, ਕਿ ਮੈਂ ਪਾਠ ਕਰਨਾ ਸੀ ਪਰ ਮੇਰੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ। ਸਾਧ ਸੰਗਤ ਜੀ, ਬਹਾਨੇ ਬਣਾਉਣ ਦੀ ਤਾਂ ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇਕਰ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ, ਤੁਹਾਡਾ ਖੁਦ ਹੀ ਮਨ ਕਰੇਗਾ। ਭਾਵੇਂ ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠੇ, ਦਿਨ ਵਿੱਚ ਵੀ ਕਿਸੇ ਵੀ ਵੇਲੇ ਤੁਸੀਂ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ। ਕਈ ਆਖਦੇ ਹਨ ਜੀ ਪਾਠ ਕਰਨ ਦਾ ਸਮਾਂ ਨਹੀਂ ਹੁੰਦਾ, ਤੇ ਕੀ ਅਸੀਂ ਜਦੋਂ ਟਰੈਵਲ ਕਰਦੇ ਹਾਂ ਉਦੋਂ ਪਾਠ ਕਰ ਸਕਦੇ ਹਾਂ? ਸੋ ਸਾਧ ਸੰਗਤ ਜੀ, ਇਸ ਲਈ ਵੀ ਖਾਸ ਧਿਆਨ ਦੇਣਾ ਜੀ ਕਿ ਜਿੱਥੇ ਸਾਫ਼ ਸਫਾਈ ਨਾ ਹੋਵੇ ਉੱਥੇ ਪਾਠ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਗੁਟਕਾ ਸਾਹਿਬ ਤੋਂ, ਕਿਉਂਕਿ ਗੁਟਕਾ ਸਾਹਿਬ ਨੂੰ ਬੜੇ ਹੀ ਪਿਆਰ ਨਾਲ ਤੇ ਸਾਫ਼ ਸੁਥਰੀ ਥਾਂ ਤੇ ਅਦਬ ਦੇ ਨਾਲ ਹੀ ਰੱਖਣਾ ਚਾਹੀਦਾ ਹੈ। ਗੁਟਕਾ ਸਾਹਿਬ ਕਦੇ ਵੀ ਮੂਧਾ ਨਹੀਂ ਪਿਆ ਹੋਣਾ ਚਾਹੀਦਾ। ਗੁਟਕਾ ਸਾਹਿਬ ਦੇ ਜਿਹੜੇ ਉੱਪਰੋਂ ਬਸਤਰ ਹੁੰਦੇ ਹਨ, ਗੁਟਕਾ ਸਾਹਿਬ ਦੇ ਜਿਹੜੇ ਬਸਤਰ ਹੁੰਦੇ ਹਨ, ਉਹ ਕਦੇ ਵੀ ਮੈਲੇ ਨਹੀਂ ਹੋਣੇ ਚਾਹੀਦੇ। ਗੁਟਕਾ ਸਾਹਿਬ ਨੂੰ ਹੱਥ ਜਦੋਂ ਵੀ ਲਗਾਉਣਾ ਹੈ, ਸੁੱਚੇ ਕਰਨ ਤੋਂ ਬਾਅਦ ਹੀ ਲਗਾਉਣਾ ਹੈ। ਮਹਾਂਪੁਰਖ ਜੀ ਇੱਕ ਬਚਨ ਕਰਦੇ ਹੁੰਦੇ ਸੀ, ਕਹਿੰਦੇ ਹਨ ਕਿ ਜਿੰਨਾ ਵੀ ਸਤਿਕਾਰ ਤੁਸੀਂ ਗੁਰਬਾਣੀ ਦਾ ਕਰੋਗੇ, ਇਹ ਸੰਸਾਰ ਹੀ ਓਨੀ ਇੱਜ਼ਤ ਤੁਹਾਨੂੰ ਦੇਵੇਗਾ। ਜਿੰਨਾ ਸਤਿਕਾਰ ਤੁਸੀਂ ਪਾਵਨ ਗੁਰਬਾਣੀ ਦਾ ਕਰੋਗੇ, ਇਹ ਸੰਸਾਰ ਓਨੀ ਵੱਧ ਕੇ ਇੱਜ਼ਤ ਜਿਹੜੀ ਹੈ ਫਿਰ ਤੁਹਾਨੂੰ ਦੇ ਦੇਵੇਗਾ।
ਸਾਧ ਸੰਗਤ ਜੀ, ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਉਦੋਂ ਕਿਤੇ ਵੱਧ ਕੇ ਇੱਜ਼ਤ ਤੁਹਾਨੂੰ ਮਿਲਦੀ ਹੈ। ਸਾਧ ਸੰਗਤ ਜੀ, ਗੁਰਬਾਣੀ ਪੜ੍ਹਨ ਵਾਲੇ ਵਿਅਕਤੀ ਦੀ ਵੇਖ ਲੈਣਾ ਖਾਸ ਇੱਜ਼ਤ ਹੁੰਦੀ ਹੈ। ਸਾਰੇ ਹੀ ਉਸ ਵੱਲ ਬਹੁਤ ਹੀ ਅਦਬ, ਮਾਣ, ਸਤਿਕਾਰ ਦੇ ਨਾਲ ਤੱਕਦੇ ਹਨ ਕਿ ਇਹ ਆਪਣੇ ਗੁਰੂ ਦੇ ਨਾਲ ਜੁੜਿਆ ਹੋਇਆ ਹੈ। ਸਾਧ ਸੰਗਤ ਜੀ, ਕਦੇ ਵੀ ਪੈਰਾਂ ਦੇ ਵਿੱਚ ਪਾਠ ਕਰਨ ਦੇ ਲੱਗਿਆਂ, ਜੇਕਰ ਤੁਸੀਂ ਕਹਿੰਦੇ ਹੋ ਕਿ ਟਰੈਵਲ ਕਰਦੇ ਸਮੇਂ ਅਸੀਂ ਪਾਠ ਕਰਦੇ ਹਾਂ, ਕਦੇ ਵੀ ਪੈਰਾਂ ਵਿੱਚ ਜੋੜੇ ਨਹੀਂ ਹੋਣੇ ਚਾਹੀਦੇ। ਮੋਟਰਸਾਈਕਲ ਤੇ ਜਾਂਦੇ ਜਾਂ ਕਿਤੇ ਹੋਰ ਕੰਮ ਕਰਦਿਆਂ, ਮਤਲਬ ਇਹੋ ਜਿਹੇ ਹਾਲਾਤਾਂ ਵਿੱਚ ਗੁਰਬਾਣੀ ਦੀ ਬੇਅਦਬੀ ਹੋ ਜਾਂਦੀ ਹੈ। ਗੁਟਕਾ ਸਾਹਿਬ ਦੀ ਬੇਅਦਬੀ ਹੋਣ ਦਾ ਖਦਸ਼ਾ ਜਿੱਥੇ ਤੁਹਾਨੂੰ ਲੱਗਦਾ ਹੋਵੇ, ਉੱਥੇ ਕਦੇ ਵੀ ਪਾਠ ਨਾ ਕਰਨਾ। ਇਸ ਪ੍ਰਤੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਰਿਸਕ ਕਦੇ ਨਾ ਲੈ ਲੈਣਾ। ਸਾਧ ਸੰਗਤ ਜੀ, ਗੁਰਬਾਣੀ ਪੜ੍ਹੀਏ, ਨਿਤਨੇਮ ਕਰੀਏ, ਕਿਸੇ ਹੋਰ ਦੀ ਪਰਵਾਹ ਬਿਲਕੁਲ ਨਾ ਕਰੀਏ। ਜਿਵੇਂ ਮਰਜ਼ੀ ਹੋ ਰਿਹਾ ਹੋਵੇ, ਬਸ ਅਸੀਂ ਤਾਂ ਆਪਣੇ ਪਰਮਾਤਮਾ ਦੇ ਚਰਨੀ ਲੱਗੇ ਹੀ ਰਹਿਣਾ ਹੈ। ਗੁਰਬਾਣੀ ਜਿਹੜੀ ਹੈ ਇਹ ਪਾਵਨ ਬਾਣੀ ਹੈ। ਇਸ ਦਾ ਪਾਠ ਕੀਤਿਆਂ ਸਾਡਾ ਲੋਕ ਪਰਲੋਕ ਸਵਾਰਿਆ ਜਾਵੇਗਾ। ਨਿਤਨੇਮ ਕੀਤਿਆਂ ਸਾਡੀ ਹਾਜ਼ਰੀ ਗੁਰੂ ਘਰ ਵਿੱਚ ਬਹੁਤ ਹੀ ਜਲਦੀ ਪ੍ਰਵਾਨ ਹੋ ਜਾਵੇਗੀ। ਪਰਮਾਤਮਾ ਜੀ ਸਾਡੀਆਂ ਸਾਰੀਆਂ ਹੀ ਆਸਾਂ ਤੇ ਮੁਰਾਦਾਂ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।